ਕੋਡੀ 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 ਉਹ ਜਾਸੀ ਦਾ ਪੁਆਇੰਟ ਹੈ ਇਹ ਕਰਤਾਰੀ ਦਾ ਰਯੋਧਰ ਇਹ ਸਾਡੇ ਨਿੱਕੇ ਜੋ ਜਿਹਨਾਂ ਨੇ ਬੁਲਾਇਆ ਉਹਨਾਂ ਨੂੰ ਪੁੱਛੋ ਹੈ ਜਿਹੜੇ ਦੇਖਦੇ ਐ ਉਹਨਾਂ ਨੇ ਜੋ ਮੈਨੂੰ ਕਿਹਾ ਮੈਂ ਬੋਲਦਾ ਆ ਸਾਰੇ ਪਵੰਦੇ ਖੜੇ ਇਹਨਾਂ ਨੂੰ ਪੁੱਛੋ ਇਹਨਾਂ ਨੂੰ ਪੁੱਛੋ ਅਸੀਂ ਤਾਂ ਭਾਈ ਹੁਕਮ ਦੇ ਬੱਜੇ ਆ ਕਿਉਂ ਮਿਲਿਆ ਜੋ ਕਹਿਤਾ ਯਾਰ ਇੱਕ ਤਾਂ ਮੈਨੂੰ ਇਹ ਨਹੀਂ ਪਤਾ ਲੱਗਦਾ ਤੇ ਮੈਂ ਭਾਈ ਹੁਣ ਲਾਸਟ ਵਾਰੀ ਕਹਿਣ ਲੱਗਿਆ ਕੋਈ ਗੁੱਸਾ ਕਰਿਓ ਗਿਨਾ ਕਰਿਓ ਬੇਸ਼ੱਕ ਮੈਨੂੰ ਕੋਈ ਜੇ ਕਰਨੀ ਮਾਈਕ ਫੜਨਾ ਤਾਂ ਮਾਈਕ ਵੀ ਫੜ ਲਿਓ ਸਿੱਧੀ ਗੱਲ ਹੈ ਇੱਕ ਵਾਰੀ ਕਹੂੰਗਾ ਭਾਈ ਬਾਰ-ਬਾਰ ਨਹੀਂ ਕਹੂੰਗਾ ਮੈਥੋਂ ਜੇ ਕੋਈ ਅਨਾਉਂਸਮੈਂਟ ਕਰਾਉਣੀ ਹੈ ਮੇਰੇ ਕੋਲ ਸਿਰਫ ਇੱਕ ਬੰਦਾ ਆਵੇ ਵੀ ਆਹ ਬੋਲ ਦੇ ਯਾਰ ਕੋਈ ਕੁਝ ਕਹਿੰਦਾ ਕੋਈ 1 ਮਿੰਟ ਪਰਵਾਹ ਨਹੀਂ 1 ਕੋ ਮਿੰਟ ਕੋਈ ਕੁਝ ਕਹਿੰਦਾ ਕੋਈ ਕੁਝ ਕਹਿੰਦਾ ਤੇ ਕੋਈ ਕਿਦਾਂ ਕਹਿੰਦਾ ਇੱਕ ਦੂਸਰੀ ਅਨਾਉਂਸਮੈਂਟ ਇਹ ਆ ਬਾਈ ਕਈ ਬੰਦੇ ਜਿਹੜੇ ਆ ਪ੍ਰਬੰਧਕ ਇਹਨਾਂ ਵੀ ਸਾਡੇ ਨਾਲ ਸੰਪਰਕ ਸਿੱਧੇ ਕਰਨਾ ਜੋ ਸਾਨੂੰ ਸਿੱਧਾ ਮਿਲਣਗੇ ਤਾਂ ਵੜਿਆ ਓ ਮਰਜੀ ਆ ਜਰਾ ਮੜ ਕੇ ਮੇਰੀ ਗੱਲ ਸੁਣ ਲੈ ਕਮੇਟੀ ਹਾਂ ਕਮੇਟੀ ਫੈਸਲਾ ਕਰੂਗਾ ਜਿੱਦੀ ਕਰ ਉਹ ਬਾਈ ਯਾਰ ਜਿਹੜੀ ਗੱਲ ਹੈ ਨਾ ਤੁਸੀਂ ਕਲੀਅਰ ਕਰੋ ਮੈਨੂੰ ਨਾ ਖਿੱਚੀ ਫਿਰ ਉਹ ਇਧਰ ਨੂੰ ਤੁਸੀਂ ਯਾਰ ਪੁਆਇੰਟ ਦੱਸੋ ਪੁਆਇੰਟ ਕੀ ਦਾ ਹੈ ਉਹ ਮੈਥੋਂ ਦਾ ਪਹਿਲਵਾਨ ਮਾਈਕ ਮੰਗਦਾ ਸੀਗਾ ਵੀ ਮੈਂ ਕੁਝ ਕਹਿਣਾ ਮਾਈਕ ਤੇ ਪ੍ਰਬੰਧਕ ਕਹਿੰਦੇ ਪਹਿਲਵਾਨ ਜੀ ਜੀ ਹੁਣ ਪ੍ਰਬੰਧਕ ਕਹਿਣਗੇ ਯਾਰ ਮੈਂ ਤਾਂ ਹੀ ਮਾਈਕ ਫੜਾਉਂਗਾ ਉਹ ਯਾਰ ਮੈਨੂੰ ਕਹੀ ਜਾਂਦੇ ਆ ਪ੍ਰਬੰਧ ਕੇ ਨੂੰ ਕਹੋ ਤੁਸੀਂ ਯਾਰ ਹੈ ਹੈ